ਲਓ ਵੀ ਦੋਸਤੋ, ਆਹ ਜਿਹੜੀ ਤੁਸੀਂ ਲੋਕੇਸ਼ਨ ਦੇਖ ਰਹੇ ਹੋ, ਇਹ ਬਹੁਤ ਹੀ ਪੁਰਾਣੀ ਲੋਕੇਸ਼ਨ ਹੈ ਜੀ, ਜਿੱਥੇ ਲਗਭਗ ਪੰਜਾਬੀ ਦੀਆਂ ਕਾਫੀ ਫਿਲਮਾਂ ਸ਼ੂਟ ਹੋ ਚੁੱਕੀਆਂ ਨੇ, ਜਿਨ੍ਹਾਂ ਦੇ ਵਿੱਚੋਂ ਕਰਤਾਰਾ ਵੈਲੀ, ਨਵੇੜਾ, ਰੂਹਪੋਸ਼, ਚਾਰ ਕਦਮ ਦੂਰ, ਗੁੱਝੇ ਭੇਦ
ਬਣਾ ਕੇ ਰੱਖਿਆ ਕਰਨਾ ਇਹਨਾਂ ਨੂੰ।
ਤੇ ਰੂਹ ਦਾ ਹਾਣੀ। ਅੱਜ ਇੱਕ ਨਵੀਂ ਪੰਜਾਬੀ ਫਿਲਮ ਦੀ ਸ਼ੂਟਿੰਗ ਚੱਲ ਰਹੀ ਹੈ, ਉਹਦੇ 'ਚ ਆਹ ਦੇਖੋ ਕਲਾਕਾਰ ਇਕੱਠੇ ਹੋਏ ਨੇ।
ਸੋ ਬਹੁਤ ਹੀ ਸ਼ਕਤੀ ਵਾਲੀ ਜਗ੍ਹਾ ਵਾ ਝਿਰੀ।
ਅੱਛਾ ਜੀ।
ਤੇ ਬਹੁਤ ਆਨੰਦ ਆ ਰਿਹਾ ਸ਼ੂਟਿੰਗ ਦੇ ਵਿੱਚ, ਬਹੁਤ ਕਮੇਡੀ ਹੈ ਇਸ ਫਿਲਮ ਦੇ ਵਿੱਚ। ਤੇ ਆਪਾਂ ਫਿਲਮ ਦਾ ਨਾਂ ਨਹੀਂ ਦੱਸ ਸਕਦੇ ਹਜੇ, ਸਸਪੈਂਸ ਰੱਖਾਂਗੇ। ਸੋ ਸਾਨੂੰ ਇੱਕ ਬੜੀ ਹੋਰ ਖੁਸ਼ੀ ਵਾਲੀ ਗੱਲ ਆ ਕਿ ਅਸੀਂ ਅੱਜ ਐਸੇ ਦਿੱਗਜ ਕਲਾਕਾਰ ਨਾਲ ਖੜੇ ਆ ਜਿਨ੍ਹਾਂ ਨੇ ਅਹ, ਕੋਮਲ ਜੀ ਚਿਹਰਾ ਉੱਪਰ ਦਿਖਾਓ ਜੀ, ਉੱਪਰ ਲੈ ਕੇ ਆਓ ਜੀ।
ਹੂੰ ਹੂੰ ਉਹ ਮੂੰਹ ਤਾਂ ਦਿਖਾ ਦਿਓ ਜੀ ਮਹਾਰਾਜ, ਮੂੰਹ ਤਾਂ ਦਿਖਾ ਦਿਓ ਸਾਨੂੰ ਕਿਹੜਾ।
ਸੋ ਅਸੀਂ ਬੜੇ ਭਾਗਾਂ ਵਾਲੇ ਆ, ਸਾਨੂੰ ਕੋਮਲ ਜੀ ਹੁਣਾਂ ਦੇ ਨਾਲ ਪਹਿਲਾਂ ਵੀ ਵੈਸੇ ਮੈਂ ਤਿੰਨ ਚਾਰ ਫਿਲਮਾਂ ਕੀਤੀਆਂ ਨੇ ਤੇ ਅੱਜ ਫੇਰ ਅਸੀਂ ਤਿੰਨ ਚਾਰ ਸਾਲਾਂ ਤੋਂ ਇਕੱਠੇ ਹੋਏ ਆ ਜੀ। ਸੋ ਬਹੁਤ ਕਾਬਲੇ ਤਾਰੀਫ ਕੰਮ ਕਰਦੇ ਨੇ।
ਪਹਿਲਾਂ ਫਿਲਮਾਂ ਬਹੁਤ ਹੋ ਚੁੱਕੀਆਂ ਇਸ ਜਗ੍ਹਾ ਦੇ ਵਿੱਚ, ਪਰ ਜਿਹੜਾ ਸਾਡਾ ਅੱਜ ਸਭ ਤੋਂ ਵੱਡੀ ਖੁਸ਼ੀ ਤਾਂ ਇਹ ਹੈ ਵੀ ਅੱਜ ਸਾਨੂੰ ਮੈਨੂੰ ਲੱਗਦਾ ਪੰਜ ਸੱਤ ਸਾਲਾਂ ਬਾਅਦ ਇਕੱਠੇ ਹੋਣ ਦਾ
ਨਹੀਂ ਜੀ, ਜ਼ਿਆਦਾ
ਹਾਂਜੀ
ਸਵਾਬ
ਹੋ ਗਏ, ਹੋ
ਹਾਂਜੀ ਹਾਂ, ਪੰਜ ਕੁ
ਸਵਾਬ
ਗਏ ਜ਼ਿਆਦਾ
ਸਾਲ ਹੋ ਗਏ ਤਕਰੀਬਨ ਦੋ।
ਜਿਹੜਾ ਮਿਲਿਆ ਹੈਗਾ। ਪੰਜ ਪੰਜ ਸਾਲ ਹੋ ਗਏ ਘੱਟੋ ਘੱਟ।
ਹਾਂਜੀ ਹਾਂਜੀ ਹਾਂ।
ਤੇ ਦੇਖੋ ਮਨ ਦੇ ਵਿੱਚ ਜਿਵੇਂ ਕਹਿੰਦੇ ਬਲਬਲੇ ਤਾਂ ਹਰੇਕ ਦੇ ਹੁੰਦੇ ਨੇ, ਸਾਡੇ ਮਨ ਦੇ ਵਿੱਚ ਇੱਕ ਬਲਬਲੇ ਸੀ ਵੀ ਯਾਰ ਅਸੀਂ ਥੋੜਾ ਜਿਹਾ ਪਿੱਛੇ ਰਹਿ ਗਏ ਲੋਕਾਂ ਤੋਂ, ਵੀ ਅਸੀਂ ਵੀ ਅੱਜ ਕੁਛ ਨਾ ਕੁਛ ਮਾੜਾ ਮੋਟਾ ਕਰ ਦਈਏ।
ਜੀ।
ਸਾਨੂੰ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਤਾਂ ਇਹ ਹੈ ਵੀ ਸਾਡੇ ਉਸਤਾਦ ਜੀ, ਸਾਡੇ ਗੁਰੂ ਜੀ ਅੱਜ ਸਾਡੇ ਨਾਲ ਆ, ਸਾਡੇ ਸਿਰ ਤੇ ਹੱਥ ਹੈ ਇਹਨਾਂ ਦਾ। ਪਰ ਸਾਨੂੰ ਇੰਨਾ ਕਹਾ ਵੀ ਅਸੀਂ ਮਾਰ ਨਹੀਂ ਖਾਂਦੇ ਹੁਣ, ਜਿਹੜੇ ਪਾਸੇ ਜਾਵਾਂਗੇ ਬੱਲੇ ਬੱਲੇ ਆ।
ਹਾਂਜੀ, ਬੱਲੇ ਬੱਲੇ ਹੋ ਗਈ ਜੀ, ਬੱਲੇ ਬੱਲੇ।
ਕਿਉਂ ਜੀ ਗੁਰੂ ਜੀ?
ਇਹ ਸਾਡੀ ਟੀਮ ਫਿਰ ਤੋਂ ਦੁਬਾਰੇ ਸਟੈਂਡ ਹੋ ਰਹੀ ਹੈ ਔਰ ਫਿਰ ਤੋਂ ਦੁਬਾਰੇ ਮੀਡੀਆ ਦੇ ਵਿੱਚ ਛਾਣ ਲਈ ਮੇਰੇ ਨਾਲ ਮਨੀ ਹਠੂਰ, ਦੀਪ ਨਛੱਤਰ, ਬਾਈ ਸਮਰਾ ਜੀ ਤੇ ਚੰਗੇ ਸਿੰਗਰ ਵੀ ਨੇ।
ਐਂਡ ਹੂੰ
ਤੇ ਸਾਡੀ ਟੀਮ ਪਹਿਲਾਂ ਵਾਂਗੂ ਫੇਰ ਮਾਰਕਾ ਮਾਰੂਗੀ ਤੇ ਦੁਬਾਰਾ ਲੈ ਕੇ ਆ ਰਹੇ ਹਾਂ ਜੀ ਮਾਨ ਸਾਹਿਬ ਦੇ ਨਾਲ, ਔਰ ਡਾਇਰੈਕਟਰ ਵੀ ਨੇ, ਬੜੀਆਂ ਸੋਹਣੀਆਂ ਕਹਾਣੀਆਂ ਲਿਖਦੇ ਨੇ।
ਅੱਜ ਜਿਹੜੀ ਫਿਲਮ ਦੀ ਅਸੀਂ ਇੱਥੇ ਸ਼ੂਟਿੰਗ ਕਰਨ ਆਏ ਸੀ, ਜਦੋਂ ਤੁਹਾਨੂੰ ਅਸੀਂ ਇੱਕ ਵਾਰ ਫਿਲਮ ਦੇਤੀ ਨਾ, ਬਸ ਤੁਸੀਂ ਐ ਮੰਨੋਗੇ ਫੱਟੇ ਚੱਕ ਫਿਲਮ ਹੋਊਗੀ।
ਹੂੰ
ਕਿਉਂ ਜੀ?
ਹਾਂਜੀ ਹਾਂਜੀ
ਲਓ ਜੀ, ਜਨਤਾ ਦੀ ਝੋਲੀ ਦੇ ਵਿੱਚ ਦੁਬਾਰੇ ਫੇਰ ਅਸੀਂ ਕਾਮੇਡੀ ਟੱਚ, ਸੀਰੀਅਸ ਟੱਚ, ਜੋ ਵੀ ਆਮ ਕਹਾਣੀਆਂ ਹੁੰਦੀਆਂ ਨੇ ਸਮਾਜ ਦੇ ਵਿੱਚ ਵਿਚਰਦੀਆਂ, ਦੁਬਾਰਾ ਲੈ ਕੇ ਆ ਰਹੇ ਹਾਂ।
ਅੱਛਾ। ਹਾਂ
ਉਮੀਦ ਹੈ ਸਾਨੂੰ ਕਿ ਦੁਬਾਰਾ ਕਬੂਲ ਕਰੋਗੇ। ਪਹਿਲਾਂ ਵੀ ਸਾਡੀ ਬਹੁਤ ਟੀਮ ਪੂਰੀ ਬਰਕਰਾਰ ਰਹੀ ਹੈ ਜੀ, ਪੂਰੀ ਦੀ ਪੂਰੀ ਟੀਮ। ਬਹੁਤ ਵਧੀਆ ਸੀਨ ਫਿਲਮਾਏ ਗਏ ਨੇ ਜੀ ਕਮੇਡੀ ਤੇ। ਕਮੇਡੀ ਦੇ ਵਿੱਚ ਇਹ ਆ ਵੀ ਸਭ ਨੂੰ, ਦੁਨੀਆ ਨੂੰ ਖੁਸ਼ ਰੱਖਿਆ ਜਾਵੇ ਵੱਧ ਤੋਂ ਵੱਧ, ਕਿਉਂਕਿ ਇਹ gurwindermaan ਜੀ ਦੀ ਬਹੁਤ ਵਧੀਆ ਸੋਚ ਹੁੰਦੀ ਆ, ਇਹਨਾਂ ਦਾ ਪਹਿਲ ਕਦਮੀ ਹੈ ਇਸ ਇਸ ਚੀਜ਼ ਦੇ ਵਿੱਚ।
ਹੂੰ
ਤੇ ਅਸੀਂ ਕਹਿੰਦੇ ਆ ਵੀ ਜਿਵੇਂ ਤੁਸੀਂ ਪਿਆਰ ਅਸੀਂ ਕਬੂਲਣਾ ਤੁਹਾਡੇ ਜਨਤਾ ਦਾ ਇਸ ਕਮੇਡੀ ਰਾਹੀਂ, ਇਸ ਗੱਲਾਂ ਰਾਹੀਂ।
ਅੱਜ ਜੋ ਅਸੀਂ ਅੱਜ ਕਰ ਰਹੇ ਹਾਂ ਨਾ, ਇੱਕ ਬੜੀ ਵਧੀਆ, ਜਿਵੇਂ ਕਹਿੰਦੇ ਵੀ ਹਰ ਇੱਕ ਬੰਦੇ ਦੇ ਦੇਖਣ ਵਾਲੀ ਗੱਲਬਾਤ ਹੈ। ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਕੋਈ ਇਹਦੇ 'ਚ ਲੱਚਰਤਾਪਣ ਨਹੀਂ ਹੈਗਾ, ਹੈਗੀ ਆ ਕਮੇਡੀ ਬਹੁਤ ਜ਼ਿਆਦਾ।
ਠੀਕ ਹੈ
ਮੈਨੂੰ ਉਮੀਦ ਹੈ ਜੀ ਸਾਨੂੰ ਵੀ ਛੋਟੇ ਤੋਂ ਲੈ ਕੇ ਵੱਡੇ ਤੱਕ ਹਰ ਇੱਕ ਬੰਦਾ ਦੇਖੂਗਾ, ਹਰ ਇੱਕ ਬੰਦਾ ਦੇਖ ਕੇ ਹੱਸੂਗਾ।
ਜੀ।
ਸੋ ਸਾਡੀ ਬੇਨਤੀ ਹੈ ਜੀ ਦਰਸ਼ਕਾਂ ਨੂੰ ਵੀ ਜਦੋਂ ਸਾਡੀ ਇਹ ਫਿਲਮ ਮਾਰਕੀਟ ਦੇ ਵਿੱਚ ਆ ਗਈ ਤੇ ਤੁਸੀਂ, ਸਾਨੂੰ ਇੰਨਾ ਪੂਰਨ ਯਕੀਨ ਹੈ ਵੀ ਸਾਰੀ ਫਿਲਮ ਦੇਖੇ ਬਿਨਾਂ ਤੁਸੀਂ ਮੋਬਾਈਲ ਬੰਦ ਨਹੀਂ ਕਰੋਗੇ।
ਇਹ ਬੜੀ ਟੇਢੀ ਮੇਢੀ ਕਹਾਣੀ ਆ, ਜਦੋਂ ਦਰਸ਼ਕ ਦੇਖਣਗੇ ਨਾ ਇਹ ਫਿਲਮ ਦੇਖ ਕੇ ਤੁਹਾਡੇ ਢਿੱਡੀ ਪੀੜਾਂ ਪੈਣਗੀਆਂ। ਸੋ ਅਸੀਂ ਬਹੁਤ ਹੀ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਫਿਲਮ ਦੇ ਵਿੱਚ ਦਰਸ਼ਕਾਂ ਨੂੰ ਵੱਧ ਤੋਂ ਵੱਧ ਹਸਾਇਆ ਜਾਵੇ। ਇਸ ਫਿਲਮ ਨੂੰ ਜ਼ਰੂਰ ਦੇਖਣ ਜਾਇਓ। ਇਹ ਵੀ ਫਿਲਮ ਤੁਹਾਨੂੰ ਇੰਨੀ ਵਧੀਆ ਲੱਗੂਗੀ, ਤੁਹਾਨੂੰ ਹੱਸ ਹੱਸ ਮਤਲਬ ਢਿੱਡੀ ਪੀੜਾ ਪਾਊਗੀ।
ਆਪ ਜਨਤਾ ਦਾ, ਆਪ ਭੈਣਾਂ ਭਰਾਵਾਂ ਦਾ ਪਿਆਰ, ਸਾਰੀ ਦੁਨੀਆ ਦਾ ਪਿਆਰ ਕਬੂਲਣ ਲਈ ਅਸੀਂ ਫੇਰ ਹਾਜ਼ਰ ਹੋਏ ਹਾਂ ਜੀ। ਮਿਹਰਬਾਨੀ, ਸ਼ੁਕਰੀਆ ਜੀ।